ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਪੋਸ਼ਣ ਦੀ ਇਸ ਸੀਰੀਜ਼ ਦੇ ਵਿੱਚ ਅੱਜ ਗੱਲ ਕਰਾਂਗੇ ਫਲਾਂ ਤੋਂ ਮਿਲਣ ਵਾਲੇ ਪੋਸ਼ਕ ਤੱਤਾਂ ਦੀ। ਫਲਾਂ ਤੋਂ ਸਾਡੇ ਸਰੀਰ ਨੂੰ ਕਿਹੜੇ-ਕਿਹੜੇ ਪੋਸ਼ਕ ਤੱਤ ਮਿਲਦੇ ਹਨ ਅਤੇ ਉਹਨਾਂ ਪੋਸ਼ਕ ਤੱਤਾਂ ਦਾ ਸਾਡੇ ਸਰੀਰ ਨੂੰ ਕੀ-ਕੀ ਲਾਭ ਹੁੰਦਾ ਹੈ। ਨਾਲ ਹੀ ਜਾਣਾਂਗੇ ਫਲਾਂ ਨੂੰ ਖਾਣ ਦਾ ਸਹੀ ਸਮਾਂ ਅਤੇ ਉਹ ਖਾਸ ਤਰੀਕਾ ਜਿਸ ਨੂੰ ਵਰਤ ਕੇ ਫਲਾਂ ਤੋਂ ਮਿਲਣ ਵਾਲੇ ਪੋਸ਼ਕ ਤੱਤਾਂ ਦਾ ਵੱਧ ਤੋਂ ਵੱਧ ਲਾਭ ਲਿਆ ਜਾ ਸਕਦਾ ਹੈ। ਇਸ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ।
ਸਰ ਜੀ, ਅੱਜ ਸਾਨੂੰ ਇਹ ਦੱਸੋ ਕਿ ਫਲਾਂ ਤੋਂ ਸਾਡੇ ਸਰੀਰ ਨੂੰ ਕਿਹੜੇ-ਕਿਹੜੇ ਪੋਸ਼ਕ ਤੱਤ ਮਿਲਦੇ ਨੇ ਤੇ ਅਤੇ ਉਹਨਾਂ ਪੋਸ਼ਕ ਤੱਤਾਂ ਦਾ ਸਾਡੇ ਸਰੀਰ ਨੂੰ ਕੀ-ਕੀ ਲਾਭ ਹੁੰਦਾ ਹੈ?
ਜੀ, ਬੜਾ ਹੀ ਮਹੱਤਵਪੂਰਨ ਹੈ ਇਹ ਜਾਣਨਾ, ਖਾਸ ਕਰ ਜਿਹੜੇ ਫਲ ਨੇ, ਕਿਉਂਕਿ ਕੁਦਰਤ ਨੇ ਅਗਰ ਸਾਰੇ ਮੇਵਿਆਂ ਦੀ ਗੱਲ ਕੀਤੀ ਜਾਏ ਜੋ ਸਾਨੂੰ ਦਿੱਤਾ ਹੈ ਖਾਣ ਵਾਸਤੇ, ਉਹਨਾਂ ਵਿੱਚੋਂ ਫਲ ਇੱਕ ਐਸੀ ਚੀਜ਼ ਨੇ ਜਿਹੜੇ ਸਭ ਤੋਂ ਜ਼ਿਆਦਾ ਅਟਰੈਕਟ ਕਰਦੇ ਨੇ।
ਜੀ,
ਚਾਹੇ ਉਹਨਾਂ ਦੇ ਰੰਗ ਨੇ, ਚਾਹੇ ਉਹਨਾਂ ਦੀ ਆਉਣ ਵਾਲੀ ਖੁਸ਼ਬੂ ਹੈ, ਉਹ ਇਨਸਾਨ ਨੂੰ ਸਭ ਤੋਂ ਜ਼ਿਆਦਾ ਅਟਰੈਕਟ ਕਰਦੀ ਹੈ।
ਜੀ ਬਿਲਕੁਲ।
ਤੁਸੀਂ ਕਦੇ ਵੀ ਕਿਸੇ ਜੰਗਲ ਦੇ ਵਿੱਚ ਜਾਓ ਤੇ ਉੱਥੇ ਜਿੱਥੇ ਵੀ ਕਿਤੇ ਫਲ ਹੋਏਗਾ ਨਾ ਕੋਈ ਲੱਗਾ ਹੋਇਆ, ਤੇ ਉਹਦੀ ਦੂਰੋਂ ਹੀ ਤੁਹਾਨੂੰ ਖੁਸ਼ਬੂ ਆਉਣ ਲੱਗ ਪੈਣੀ ਹੈ।
ਜੀ।
ਹਾਂਜੀ, ਸੋ ਸੱਦਣ ਡੈ ਪੈਂਦੀ ਹੈ ਕਿ ਮੇਰੇ ਵੱਲ ਆ ਜਾ। ਬਾਕੀ ਸ਼ਾਇਦ ਕਿਸੇ ਚੀਜ਼ ਦੀ ਖੁਸ਼ਬੂ ਇਹ ਨਹੀਂ ਅਟਰੈਕਟ ਕਰਦੀ ਹੋਏ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ।
ਜੀ।
ਸੋ ਇਹ ਸਿਗਨਲ ਹੈ ਕਿ ਫਲ ਸਾਡੇ ਵਾਸਤੇ ਕੁਦਰਤ ਨੇ ਕਿੰਨੇ ਮਹੱਤਵਪੂਰਨ ਰੱਖੇ ਨੇ ਕਿ ਉਹ ਸਾਨੂੰ ਦੂਰੋਂ ਹੀ ਸੱਦਾ ਦੇ ਦਿੰਦੇ ਨੇ ਕਿ ਆ ਜਾਓ, ਮੈਂ ਤੁਹਾਡੇ ਵਾਸਤੇ। ਸੋ ਇਹਨਾਂ ਵਿੱਚੋਂ ਬੜੇ ਕਮਾਲ ਦੇ ਜਿਹੜੇ ਪੋਸ਼ਕ ਤੱਤ ਸਾਨੂੰ ਮਿਲਦੇ ਨੇ, ਖਾਸ ਕਰਕੇ ਉਹਨਾਂ ਦੇ ਵਿੱਚ ਨੇ ਵਿਟਾਮਿਨਸ, ਮਿਨਰਲਸ, ਉਸ ਤੋਂ ਇਲਾਵਾ ਫਾਈਬਰ ਤੇ ਕੁਝ ਹੱਦ ਤੱਕ ਬਾਕੀ ਹੋਰ ਵੀ ਮਿਠਾਸ, ਜਿਹਨੂੰ ਅਸੀਂ ਫਰੂਕਟੋਜ਼ ਦੇ ਰੂਪ ਦੇ ਵਿੱਚ ਵੀ ਉਹ ਮਿਲਦੀ ਹੈ, ਸ਼ੁਕਰੋਜ਼ ਦੇ ਰੂਪ 'ਚ ਵੀ ਥੋੜੀ ਮਾਤਰਾ 'ਚ ਮਿਲਦੀ ਹੈ। ਇਹ ਜਿਹੜੇ ਪੋਸ਼ਕ ਤੱਤ ਨੇ ਅਲੱਗ-ਅਲੱਗ ਇਹਨਾਂ ਚੋਂ ਮਿਲਦੇ ਨੇ ਤੇ ਜਿਨ੍ਹਾਂ ਦਾ ਸਾਡੇ ਸਰੀਰ ਨਾਲ ਬਹੁਤ ਗਹਿਰਾ ਸੰਬੰਧ ਹੈ। ਮੈਂ ਇੱਕ ਇੱਕ ਵਿਟਾਮਿਨ ਕਰਕੇ ਗੱਲ ਕਰਾਂਗਾ ਜਿਹਦੇ ਨਾਲ ਸਾਨੂੰ ਸਮਝ ਆ ਜਾਏ ਕਿ ਕਿਹੜੇ ਫਲ ਤੋਂ ਸਾਨੂੰ ਕਿਹੜੇ-ਕਿਹੜੇ ਵਿਟਾਮਿਨ ਨੇ ਤੇ ਉਹਨਾਂ ਦਾ ਉਸ ਵਿਟਾਮਿਨ ਦਾ ਮਹੱਤਵ ਤੇ ਇੱਕੋ ਹੀ ਰਹਿਣਾ ਹੈ, ਚਾਹੇ ਉਹ ਕਿਸੇ ਵੀ ਸੋਰਸ ਤੋਂ ਅਸੀਂ ਲਿਆ ਜਾਵੇ।
ਜੀ।
ਸੋ ਸਭ ਤੋਂ ਪਹਿਲਾਂ ਅਗਰ ਅਸੀਂ ਗੱਲ ਕਰੀਏ ਤੇ ਜਿਹੜੇ ਕਾਮਨ ਵਿਟਾਮਿਨ ਹੈ ਫਲਾਂ ਚੋਂ ਮਿਲਣ ਵਾਲਾ, ਉਹ ਹੈ ਵਿਟਾਮਿਨ ਸੀ। ਸੰਤਰਾ, ਮੌਸਮੀ, ਠੀਕ ਹੈ, ਇਹ ਜਿਹੜੇ ਨਿੰਬੂ ਜਾਤੀ ਦੇ ਫਲ ਨੇ, ਇਹ ਇਹਦਾ ਮੇਜਰ ਸੋਰਸ ਨੇ ਵਿਟਾਮਿਨ ਸੀ ਦਾ। ਇਹਨਾਂ 'ਚ ਬਹੁਤ ਜ਼ਿਆਦਾ ਮਾਤਰਾ 'ਚ ਪਾਇਆ। ਇਹ ਤੋਂ ਇਲਾਵਾ ਕੀਵੀ ਦੇ ਵਿੱਚ, ਅੰਬ ਦੇ ਵਿੱਚ, ਇਹਨਾਂ ਦੇ ਵਿੱਚ ਵੀ ਵਿਟਾਮਿਨ ਸੀ ਹੈ। ਲਗਭਗ ਸਾਰੇ ਫਲਾਂ 'ਚ ਵਿਟਾਮਿਨ ਸੀ ਹੈ, ਲੇਕਿਨ ਇਹ ਜਿਹੜੇ ਫਲ ਨੇ, ਇਸ ਤੋਂ ਇਲਾਵਾ ਜਿਹੜੀ ਚੈਰੀ ਹੈ, ਇਹ ਸਭ ਤੋਂ ਰਿਚ ਸੋਰਸ ਦੁਨੀਆ ਦੇ ਵਿੱਚ ਮੰਨਿਆ ਜਾਂਦਾ ਵਿਟਾਮਿਨ ਸੀ ਦਾ। ਇੱਕ ਛੋਟੀ ਜਿਹੀ ਚੈਰੀ ਦੇ ਵਿੱਚ ਲਗਭਗ 7 ਸੰਤਰਿਆਂ ਦੇ ਬਰਾਬਰ ਵਿਟਾਮਿਨ ਸੀ ਹੈ।
ਤੇ ਵਿਟਾਮਿਨ ਸੀ ਦਾ ਜਿਹੜਾ ਕੰਮ ਹੈ ਸਾਡੇ ਸਰੀਰ ਦੇ ਵਿੱਚ, ਉਹ ਹੈਗਾ ਹੈ ਕਿ ਰੋਗ ਪ੍ਰਤੀਰੋਧਕ ਸ਼ਮਤਾ ਜਿਹੜੀ ਹੈ ਸਾਡੀ, ਜਿਹਨੂੰ ਅਸੀਂ ਇਮਿਊਨ ਸਿਸਟਮ ਕਹਿੰਦੇ ਆ, ਉਹਨੂੰ ਸਟਰੋਂਗ ਰੱਖਣਾ ਤੇ ਸਾਨੂੰ ਬਿਮਾਰੀਆਂ ਤੋਂ ਬਚਾਉਣਾ। ਚਾਹੇ ਉਹ ਆਕਸੀਡੇਟਿਵ ਸਟ੍ਰੈਸ ਸਾਡੇ ਸਰੀਰ 'ਚ ਬਣ ਰਹੀ ਹੈ, ਠੀਕ ਹੈ ਜੀ, ਉਹਨੂੰ ਨਿਊਟਰਲ ਕਰਨਾ, ਨਾਲ ਦੀ ਨਾਲ ਹੀ ਜਿਹੜੇ ਹੈਗੇ ਨੇ ਸਾਡੇ ਸਰੀਰ ਦਾ defence system, white blood cell ਜਿਹੜੇ ਨੇ ਜਿਨ੍ਹਾਂ ਨੇ ਲੜਨਾ ਹੈ, ਉਹਨਾਂ ਨੂੰ ਸਟਰੋਂਗ ਕਰਨਾ, ਇਹ ਸਾਰੇ ਕੰਮ ਵਿਟਾਮਿਨ ਸੀ ਦੇ ਜਿੰਮੇ ਹੈਗੇ ਨੇ। ਉਸ ਤੋਂ ਇਲਾਵਾ ਇਹ ਸਾਡੀ ਸਕਿਨ ਵਾਸਤੇ ਬੜਾ ਫਾਇਦੇਮੰਦ ਹੈ। ਸਕਿਨ ਦੀ ਏਜਿੰਗ ਜਿਹੜੀ ਹੈ ਉਹਨੂੰ ਘੱਟ ਰੱਖਣਾ ਕਰਨਾ ਝੁਰੜੀਆਂ ਆਉਣ ਤੋਂ ਰੋਕਣਾ, ਇਹਨੂੰ ਸਕਿਨ ਨੂੰ ਜ਼ਿਆਦਾ ਫਰੈਸ਼ ਰੱਖਣਾ, ਇਹ ਵੀ ਵਿਟਾਮਿਨ ਸੀ ਮਹੱਤਵਪੂਰਨ ਰੋਲ ਹੈਗਾ।
ਜੀ,
ਸੋ ਇਹ ਪੂਰੇ ਸਾਡੇ ਸਰੀਰ ਨਾਲ ਜੁੜਿਆ ਹੋਇਆ ਹੈ, ਇੱਕ ਇੱਕ ਅੰਗ, ਇੱਕ ਇੱਕ ਸੈੱਲ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਬੜਾ ਹੀ ਮਹੱਤਵਪੂਰਨ ਵਿਟਾਮਿਨ ਹੈ ਜਿਹੜਾ ਸਾਨੂੰ ਫਲਾਂ ਚੋਂ ਹੀ ਮਿਲਦਾ ਹੈ ਮੈਕਸਿਮਮ।
ਜੀ
ਅਗਲਾ ਜਿਹੜਾ ਵਿਟਾਮਿਨ ਸਾਨੂੰ ਮਿਲਣਾ ਇੱਥੋਂ ਏ। ਏ ਵਿਟਾਮਿਨ ਵੀ ਜਿਹੜਾ ਹੈ, ਇਹ ਫਿਰ ਐਂਟੀਆਕਸੀਡੈਂਟ ਵਿਟਾਮਿਨ ਮੰਨਿਆ ਜਾਂਦਾ ਹੈ। ਇਹ ਵੀ ਰੋਗ ਪ੍ਰਤੀਰੋਧਕ ਸ਼ਮਤਾ ਨੂੰ ਮਜ਼ਬੂਤ ਕਰਨ ਦੇ ਵਿੱਚ ਮਦਦ ਕਰਦਾ ਹੈ, ਅੱਖਾਂ ਦੀ ਰੋਸ਼ਨੀ ਨੂੰ ਬਣਾਏ ਰੱਖਣ ਦੇ ਵਿੱਚ ਮਦਦ ਕਰਦਾ ਹੈ, ਪੂਰੇ ਸੈਲੂਲਰ ਲੈਵਲ ਦੇ ਉੱਤੇ ਸਾਡੀ ਸਪੋਰਟ ਕਰਦਾ ਹੈ ਉਹਨੂੰ ਸਿਹਤਮੰਦ ਰੱਖਣ ਦੇ ਵਿੱਚ। ਸੋ ਆਲ ਓਵਰ ਬਾਡੀ ਦੇ ਉੱਤੇ ਇਹਦਾ ਵੀ ਇਫੈਕਟ ਜਿਹੜਾ ਉਹ ਸਾਡੇ ਰੋਗਾਂ ਤੋਂ ਬਚਾ ਕੇ ਰੱਖਣ ਦਾ ਜਿਹੜਾ ਬਹੁਤ ਹੀ ਵਧੀਆ ਹੈ ਵਿਟਾਮਿਨ ਏ ਦੇ ਮੁੱਖ ਸਰੋਤ ਜਿਹੜੇ ਨੇ ਸਾਡੇ ਕੋਲ ਫਲਾਂ ਦੇ ਵਿੱਚ, ਉਹਦੇ ਵਿੱਚ ਅੰਬ ਆ ਗਿਆ, ਪਪੀਤਾ ਆ ਗਿਆ, ਆੜੂ ਆ ਗਿਆ, ਚੀਕੂ ਆ ਗਿਆ।
ਜੀ।
ਇਹਨਾਂ ਦੇ ਵਿੱਚ ਵਿਟਾਮਿਨ ਏ ਕਾਫੀ ਅੱਛੀ ਮਾਤਰਾ ਦੇ ਵਿੱਚ ਹੁੰਦਾ ਹੈ।
ਜੀ।
ਹੈ ਇਹ ਬਾਕੀ ਫਲਾਂ ਦੇ ਵਿੱਚ ਵੀ, ਲੇਕਿਨ ਥੋੜੀ ਘੱਟ ਮਾਤਰਾ 'ਚ ਹੁੰਦਾ ਹੈ, ਲੇਕਿਨ ਇਹ ਜ਼ਿਆਦਾ ਮਾਤਰਾ ਦੇ ਵਿੱਚ ਹੈਗਾ। ਅਗਲਾ ਜਿਹੜਾ ਵਿਟਾਮਿਨ ਹੈ ਉਹ ਵਿਟਾਮਿਨ ਕੇ ਹੈ। ਔਰ ਉਹ ਵਿਟਾਮਿਨ ਕੇ ਜਿਹੜਾ ਹੈ, ਇਹ ਵੀ ਇੱਕ ਡਿਫੈਂਸਿਵ ਵਿਟਾਮਿਨ ਦੀ ਤਰ੍ਹਾਂ ਵੀ ਕੰਮ ਕਰਦਾ ਆ। ਤੇ ਨਾਲ ਹੀ ਇੱਕ ਚੀਜ਼ ਜਿਹੜਾ ਸਭ ਤੋਂ ਵੱਡੀ ਹੈ ਕਿ ਜਦੋਂ ਕਦੇ ਸੱਟ ਲੱਗ ਜਾਂਦੀ ਹੈ ਸਾਡੇ ਤੇ, ਜਿਹੜਾ ਖੂਨ ਨਿਕਲਦਾ ਹੈ ਤੇ ਫਿਰ ਉਹ ਛੇਤੀ ਜੰਮਦਾ ਹੈ ਖੂਨ। ਉਹ ਖੂਨ ਨੂੰ ਜਮਾਉਣ ਦਾ ਜਿਹੜਾ ਕੰਮ ਹੈ, ਉਹਦੇ ਵਿੱਚ ਵੱਡਾ ਰੋਲ ਵਿਟਾਮਿਨ ਕੇ ਦਾ ਹੈ ਜੀ।
ਜੀ।
ਕਿਉਂਕਿ ਜੇ ਉਹ ਖੂਨ ਨਹੀਂ ਰੁਕੇਗਾ ਕਿਤੇ ਵਗਣਾ, ਤੇ ਉਹ ਵਗਦਾ ਰਹੇਗਾ ਤੇ ਖੂਨ ਬਹੁਤ ਜ਼ਿਆਦਾ ਲਾਸ ਹੋ ਜਾਏਗਾ।
ਜੀ।
ਉਹਦੇ ਨਾਲ ਕਿਸੇ ਦੀ ਜ਼ਿਆਦਾ ਖੂਨ ਨਿਕਲਣ ਕਰਕੇ ਡੈਥ ਵੀ ਹੋ ਸਕਦੀ ਹੈ। ਉਹ ਖੂਨ ਨੂੰ ਉੱਥੇ ਜਮਾ ਦੇਣਾ ਤੇ ਉੱਥੇ ਇੱਕ ਰੇੜਾ ਬਣਾ ਦੇਣਾ ਤਾਂ ਕਿ ਉਹ ਖੂਨ ਉੱਥੋਂ ਰੁਕ ਜੇ। ਸੋ ਇਹ ਮਹੱਤਵਪੂਰਨ ਕੰਮ ਵਿਟਾਮਿਨ ਕੇ ਸਾਡੇ ਸਰੀਰ 'ਚ ਕਰਦਾ ਹੈ। ਡਿਫੈਂਸਿਵ ਸਿਸਟਮ ਦੇ ਨਾਲ ਨਾਲ ਇਹ ਹੱਡੀਆਂ ਨੂੰ ਮਜ਼ਬੂਤ ਕਰਨ ਵਿੱਚ ਵੱਡਾ ਰੋਲ ਹੈਗਾ ਇਹਦਾ, ਵਿਟਾਮਿਨ ਕੇ ਦਾ।
ਜੀ।
ਵਿਟਾਮਿਨ ਕੇ ਦੇ ਜਿਹੜੇ ਸਰੋਤ ਨੇ ਸਾਡੇ ਕੋਲ ਫਲਾਂ ਦੇ ਰੂਪ ਦੇ ਵਿੱਚ, ਉਹ ਕੀਵੀ ਹੈ, ਅੰਗੂਰ ਹੈ, ਪਪੀਤਾ ਆ, ਇਸ ਤੋਂ ਇਲਾਵਾ ਬੇਰੀਜ਼ ਜਿੰਨੀਆਂ ਵੀ ਨੇ ਜੀ, ਉਹ ਸਾਰਿਆਂ ਦੇ ਵਿੱਚ ਹੀ, ਬਲੂਬੇਰੀ, ਬਲੈਕਬੇਰੀ, ਇਹਨਾਂ ਸਾਰਿਆਂ ਦੇ ਵਿੱਚ ਹੀ ਵਿਟਾਮਿਨ ਕੇ ਕਾਫੀ ਅੱਛੀ ਮਾਤਰਾ 'ਚ ਪਾਇਆ ਜਾਂਦਾ ਹੈ।
ਜੀ,
ਅਗਲਾ ਜਿਹੜਾ ਵਿਟਾਮਿਨ ਹੈ ਫਲਾਂ ਦੇ ਵਿੱਚੋਂ ਜਿਹੜਾ ਮਹੱਤਵਪੂਰਨ ਹੈ, ਉਹ ਹੈਗਾ ਫੋਲੇਟ, ਜਿਹਨੂੰ B9 ਵੀ ਕਹਿੰਦੇ ਨੇ।
ਜੀ।
ਫੋਲੇਟ ਜਿਹੜਾ ਹੈ, ਇਹ ਖੂਨ ਬਣਾਉਣ ਦੇ ਵਿੱਚ ਬੜਾ ਮਹੱਤਵਪੂਰਨ ਕੰਮ ਹੈ ਇਹਦਾ।
ਸੋ ਖੂਨ ਦੇ ਸਿਰ ਤੇ ਸਾਡਾ ਸਰੀਰ ਚੱਲਦਾ ਹੈ, ਸੋ ਉੱਥੇ ਉਹਦਾ ਮਹੱਤਵ ਆ ਗਿਆ। ਖਾਸ ਕਰ ਜਿਹੜੀਆਂ ਗਰਭਵਤੀ ਮਹਿਲਾਵਾਂ ਨੇ, ਬੱਚੇ ਦੀ ਗਰੋਥ ਤੇ ਉਹਦੇ ਵਾਸਤੇ ਉਹ ਬੜਾ ਜ਼ਰੂਰੀ ਹੈ ਫੋਲੇਟ B9 ਜਿਹੜਾ ਖਾਸ ਕਰਕੇ। ਇਹਦੀ ਅਗਰ ਕਮੀ ਰਹੇ ਤੇ ਬੱਚੇ ਜਿਹੜੇ ਨੇ ਉਹਨਾਂ ਦਾ ਦਿਮਾਗ ਦਾ ਵਿਕਾਸ ਪ੍ਰੋਪਰਲੀ ਨਹੀਂ ਹੁੰਦਾ।
ਜੀ।
ਤੁਸੀਂ ਬਹੁਤ ਸਾਰੇ ਬੱਚੇ ਦੇਖੇ ਹੋਣਗੇ ਸਮਾਜ 'ਚ ਜਿਹੜੇ ਉਮਰ ਤੇ ਵੱਧਦੀ ਜਾਂਦੀ ਹੈ, ਲੇਕਿਨ ਉਹ ਆਪਣੇ ਆਪ ਨੂੰ ਨਾ ਤੇ ਸੰਭਾਲ ਪਾਉਂਦੇ ਨੇ, ਉੱਠ ਨਹੀਂ ਪਾਉਂਦੇ, ਬਹਿ ਨਹੀਂ ਪਾਉਂਦੇ। ਸੋ ਇਹ ਜਿਹੜੀਆਂ ਸਮੱਸਿਆਵਾਂ ਨੇ, ਫੈਲੋਪੀਅਨ ਟਿਊਬ ਜਿਹੜੀ ਕਹਿੰਦੇ ਉਹ ਡਿਵੈਲਪ ਪ੍ਰੋਪਰਲੀ ਨਹੀਂ ਹੁੰਦੀ, ਬੰਦ ਨਹੀਂ ਹੁੰਦੀ, ਤੇ ਜਿਹਦੇ ਕਰਕੇ ਪ੍ਰੋਬਲਮ ਫਿਰ ਆਉਂਦੀ ਹੈ, ਤੇ ਉਹਨਾਂ ਦੇ ਵਿੱਚ ਵੀ ਇਹ ਵਿਟਾਮਿਨ ਬੜਾ ਮਹੱਤਵਪੂਰਨ ਹੈ। ਕੇਲਾ ਹੈ, ਸੰਤਰਾ ਹੈ, ਐਵੀਕਾਡੋ ਹੈ, ਠੀਕ ਹੈ, ਇਹ ਜਿਹੜੇ ਫਲ ਨੇ ਇਹ ਵਿਟਾਮਿਨ B9 ਦੇ ਜਿਹੜੇ ਚੰਗੇ ਸਰੋਤ ਨੇ। ਸੋ ਇਸ ਤਰ੍ਹਾਂ ਇਹ ਇੱਕ ਤਾਂ ਇਹ ਵਿਟਾਮਿਨਾਂ ਦੀ ਸ਼੍ਰੰਖਲਾ ਸਾਡੇ ਫਲਾਂ ਚੋਂ ਮਿਲਦੀ ਹੈ। ਦੂਸਰੇ ਜਿਹੜੇ ਨੇ ਇਹਨਾਂ ਚੋਂ ਮਿਲਦੇ ਨੇ ਸਾਨੂੰ ਮਿਨਰਲਸ।
ਜੀ।
ਮਿਨਰਲ ਦੇ ਵਿੱਚ ਜਿਹੜਾ ਹੈਗਾ ਪਹਿਲਾ ਉਹ ਮਿਲ ਜਾਂਦਾ ਹੈ ਇਹਦੇ ਚੋਂ ਪੋਟਾਸ਼ੀਅਮ। ਸੋ ਪੋਟਾਸ਼ੀਅਮ ਦਾ ਇੱਕ ਬੜਾ ਮਹੱਤਵਪੂਰਨ ਰੋਲ ਹੈ ਸਾਡੇ ਸਰੀਰ ਦੇ ਵਿੱਚ। ਇਹ ਦਿਲ ਦੀ ਧੜਕਣ ਨੂੰ ਨਿਯੰਤਰਣ ਕਰਨ ਦੇ ਵਿੱਚ ਵੱਡਾ ਰੋਲ ਹੈਗਾ ਇਹਦਾ, ਨਾਲ ਹੀ ਸਾਡਾ ਬਲੱਡ ਪ੍ਰੈਸ਼ਰ ਜਿਹੜਾ ਉਹਨੂੰ ਰੈਗੂਲੇਟ ਕਰਨ ਦੇ ਵਿੱਚ ਇੱਕ ਵੱਡਾ ਰੋਲ ਹੈ ਇਹਦਾ। ਸੋ ਪੋਟਾਸ਼ੀਅਮ ਨੂੰ ਜਿਹੜਾ ਸਰੀਰ ਦੇ ਵਿੱਚ ਬਣਿਆ ਰਹਿਣਾ ਬੇਹੱਦ ਜ਼ਰੂਰੀ ਹੈ। ਜਿਹੜੇ ਇਹਦੇ ਮੁੱਖ ਸਰੋਤ ਨੇ ਉਹਨਾਂ ਦੇ ਵਿੱਚ ਆ ਜਾਂਦਾ ਹੈ ਕੇਲਾ, ਸੰਤਰਾ, ਖਰਬੂਜਾ, ਠੀਕ ਹੈ, ਕੁਛ ਹੱਦ ਤੱਕ ਤਰਬੂਜ ਦੇ ਵਿੱਚ ਵੀ ਹੈ। ਸੋ ਪਪੀਤਾ, ਇਹਨਾਂ ਦੇ ਵਿੱਚੋਂ ਇਹ ਸਾਨੂੰ ਪੋਟਾਸ਼ੀਅਮ ਬੜੀ ਚੰਗੀ ਮਾਤਰਾ ਦੇ ਵਿੱਚ ਮਿਲਦਾ ਹੈ। ਸੋ ਅਗਲਾ ਜਿਹੜਾ ਮਿਨਰਲ ਇੱਥੋਂ ਮਿਲਦਾ ਹੈਗਾ ਉਹ ਹੈਗਾ ਮੈਗਨੀਸ਼ੀਅਮ।
ਜੀ।
ਤੇ ਮੈਗਨੀਸ਼ੀਅਮ ਜਿਹੜਾ ਇਹ ਵੀ ਬੜਾ ਮਹੱਤਵਪੂਰਨ ਰੋਲ ਹੈ, ਕਿਉਂਕਿ ਹੱਡੀਆਂ ਦੇ ਵਿੱਚ ਵੀ ਮੈਗਨੀਸ਼ੀਅਮ ਦੀ ਬੜੀ ਵੱਡੀ ਮਹੱਤਵਪੂਰਨ ਲੋੜ ਹੁੰਦੀ ਹੈ। ਸਾਡੇ ਮਸਲ ਦੇ ਵਿੱਚ ਜਿਹੜੀ ਉਹਨਾਂ ਨੂੰ ਸਟਰੈਂਥ ਵਿੱਚ ਬੜਾ ਮਹੱਤਵਪੂਰਨ ਰੋਲ ਇਹ ਨਿਭਾਉਂਦਾ ਹੈ ਮੈਗਨੀਸ਼ੀਅਮ। ਸੋ ਇਹ ਵੀ ਸਰੀਰ ਦੇ ਵਿੱਚ ਇਹਦੇ ਬਹੁਤ ਸਾਰੇ ਰੋਲ, ਸਾਡੇ ਬ੍ਰੇਨ ਦੇ ਵਿੱਚ ਵੀ ਇਹਨੂੰ ਚੰਗੀ ਤਰ੍ਹਾਂ ਫੰਕਸ਼ਨ ਕਰਨ ਵਾਸਤੇ ਉੱਥੇ ਵੀ ਮੈਗਨੀਸ਼ੀਅਮ ਦੀ ਲੋੜ ਪੈਂਦੀ ਹੈ। ਸੋ ਇਹ ਸਾਰੇ ਕੰਮਾਂ ਵਾਸਤੇ ਜਿਹੜਾ ਮੈਗਨੀਸ਼ੀਅਮ ਹੈ ਜ਼ਰੂਰੀ ਹੈ। ਤੇ ਜਿਹੜੇ ਫਲ ਇਹ ਸਾਨੂੰ ਮੈਗਨੀਸ਼ੀਅਮ ਪ੍ਰੋਵਾਈਡ ਕਰਾਉਂਦੇ ਨੇ ਉਹਨਾਂ ਦੇ ਵਿੱਚ ਆ ਜਾਂਦੇ ਨੇ, ਕੇਲਾ ਆ ਜਾਂਦਾ ਹੈ, ਅੰਜੀਰ ਆ ਜਾਂਦੀ ਹੈ, ਆਵੀਕਾਡੋ ਆ ਜਾਂਦਾ ਹੈ, ਠੀਕ ਹੈ ਜੀ। ਹੋਰ ਵੀ ਫਲ ਨੇ ਜਿਨ੍ਹਾਂ ਦੇ ਵਿੱਚ ਇਹ ਕੁਛ ਹੱਦ ਤੱਕ ਮਿਲਦਾ ਹੈ, ਜਿਵੇਂ ਬੇਰ ਨੇ, ਇਹਨਾਂ ਦੇ ਵਿੱਚ ਇਹ ਮਿਲ ਜਾਂਦਾ ਹੈ। ਉਸ ਤੋਂ ਅਗਲਾ ਇੱਥੋਂ ਮਿਨਰਲ ਜਿਹੜਾ ਮਿਲਣ ਵਾਲਾ ਉਹ ਹੈ ਕੈਲਸ਼ੀਅਮ। ਕੈਲਸ਼ੀਅਮ ਤੁਹਾਨੂੰ ਪਤਾ ਹੀ ਹੈ ਕਿ ਹੱਡੀਆਂ ਵਾਸਤੇ ਬੜਾ ਜ਼ਿਆਦਾ ਜ਼ਰੂਰੀ ਹੈ, ਸਾਡੇ ਦੰਦਾਂ ਦੀ ਮਜ਼ਬੂਤੀ ਵਾਸਤੇ ਬੜਾ ਜ਼ਰੂਰੀ ਹੈ।
ਜੀ।
ਠੀਕ ਹੈ। ਤੇ ਹੁਣ ਦੰਦਾਂ ਦਾ ਸੰਬੰਧ ਸਿੱਧਾ ਸਾਡੀ ਪਾਚਨ ਕਿਰਿਆ ਦੇ ਨਾਲ ਹੈ, ਕਿਉਂਕਿ ਇੱਥੇ ਅਸੀਂ ਦੰਦਾਂ ਨੂੰ ਅਗਰ ਖਾਣਾ ਚਬਾਉਂਦੇ ਨਹੀਂ ਪ੍ਰੋਪਰਲੀ ਤਾਂ ਅੱਗੇ ਸਾਡੀ ਪਾਚਨ ਕਿਰਿਆ ਸਹੀ ਨਹੀਂ, ਪਾਚਨ ਕਿਰਿਆ ਅਗਰ ਸਹੀ ਨਹੀਂ ਤਾਂ ਅੱਗੇ ਸਰੀਰ ਨੂੰ ਪੋਸ਼ਣ ਪ੍ਰੋਪਰ ਨਹੀਂ ਮਿਲਣਾ। ਸੋ ਇੱਕ ਬੜਾ ਮਹੱਤਵਪੂਰਨ ਸਾਡੀਆਂ ਹੱਡੀਆਂ ਨੂੰ ਤੇ ਦੰਦਾਂ ਨੂੰ ਮਜ਼ਬੂਤ ਬਣਾ ਕੇ ਰੱਖਣ ਦੇ ਵਿੱਚ ਕੈਲਸ਼ੀਅਮ ਦਾ ਹੈ। ਕੈਲਸ਼ੀਅਮ ਵਿੱਚ ਜਿਹੜਾ ਕੈਲਸ਼ੀਅਮ ਹੈ ਉਹ ਵੱਡਾ ਸੋਰਸ ਸਾਡੀਆਂ ਹੱਡੀਆਂ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਉਹ ਕੈਲਸ਼ੀਅਮ ਹੀ ਹੁੰਦਾ ਹੈ। ਸੋ ਇਹਦਾ ਜਿਹੜਾ ਸੋਰਸ ਹੈ ਉਹ ਸਾਨੂੰ ਬਹੁਤ ਸਾਰੇ ਫਲਾਂ ਚੋਂ ਇਹ ਮਿਲਦਾ ਹੈ, ਜਿਹਦੇ ਚ ਸੰਤਰਾ ਆ ਜਾਂਦਾ ਹੈ, ਅਮਰੂਦ ਆ ਜਾਂਦਾ ਹੈ, ਅਨਾਰ ਆ ਜਾਂਦਾ ਹੈ। ਹਾਂਜੀ, ਇਹ ਸਾਰੇ ਫਲ ਨੇ ਜਿਹੜੇ, ਅੰਜੀਰ ਆ ਜਾਂਦੀ ਹੈ, ਇਹਨਾਂ ਦੇ ਵਿੱਚ ਕੈਲਸ਼ੀਅਮ ਬੜਾ ਚੰਗਾ ਹੁੰਦਾ ਹੈ।
ਜੀ।
ਹਾਂਜੀ, ਅਗਲਾ ਮਿਨਰਲ ਜਿਹੜਾ ਮਿਲਦਾ ਇਹਨਾਂ ਚੋਂ ਉਹ ਹੈ ਆਇਰਨ।
ਲੋਹ ਤੱਤਵ ਜਿਹਨੂੰ ਕਹਿੰਦੇ ਨੇ, ਇਹ ਖੂਨ ਬਣਾਉਣ ਦੇ ਵਿੱਚ ਮਦਦ ਕਰਦਾ ਹੈ। ਤੇ ਖੂਨ ਜਿੰਨਾ ਵਧੀਆ ਹੁੰਦਾ ਹੈ ਸਰੀਰ ਦੇ ਵਿੱਚ, ਓਨਾ ਹੀ ਸਾਰਾ ਟਰਾਂਸਪੋਰਟਿੰਗ ਦਾ ਕੰਮ ਜਿਹੜਾ, ਚਾਹੇ ਉਹ ਨਿਊਟ੍ਰੀਐਂਟਸ ਦਾ ਟਰਾਂਸਪੋਰਟ ਹੋਣਾ ਹੈ, ਚਾਹੇ ਉਹ ਆਕਸੀਜਨ ਸੈੱਲਾਂ ਤੱਕ ਪਹੁੰਚਾਉਣੀ, ਉਹ ਸਾਰਾ ਕੰਮ ਕਿਉਂਕਿ ਖੂਨ ਦਾ ਹੀ ਹੈ। ਖੂਨ ਦੇ ਜ਼ਰੀਏ ਸਾਡਾ ਜੀਵਨ ਚੱਲਦਾ ਹੈ। ਸੋ ਉਹਦੇ ਵਿੱਚ ਜਿਹੜੇ ਹੀਮੋਗਲੋਬਿਨ ਸੈੱਲਸ ਨੇ, ਜਿਨ੍ਹਾਂ ਨੇ ਇਹ ਚੀਜ਼ਾਂ ਸਾਰੀਆਂ ਕੈਰੀ ਕਰਨੀਆਂ ਹੁੰਦੀਆਂ ਨੇ, ਉਹ ਬਣਾਉਣ ਦਾ ਕੰਮ ਜਿਹੜਾ ਉਹ ਆਇਰਨ ਦਾ ਹੈਗਾ।
ਜੀ।
ਸੋ ਆਇਰਨ ਜਿਹੜਾ ਹੈ, ਇਹ ਜਿਹੜੇ ਇਹਦੇ ਸਰੋਤ ਨੇ ਫਲਾਂ ਦੇ ਵਿੱਚ, ਖਜੂਰ ਹੋ ਗਈ, ਫਿਰ ਅਨਾਰ ਹੋ ਗਿਆ, ਅੰਜੀਰ ਹੋ ਗਈ, ਅੰਗੂਰ ਹੋ ਗਿਆ, ਇਹਨਾਂ ਦੇ ਵਿੱਚ ਆਇਰਨ ਜਿਹੜਾ ਬੜਾ ਅੱਛਾ ਮਿਲਦਾ ਹੈ।
ਜੀ।
ਸੋ ਇਹ ਸਾਰੇ ਮਿਨਰਲ ਜਿਹੜੇ ਨੇ ਇੱਥੋਂ ਮਿਲਦੇ ਨੇ। ਅਗਲਾ ਜਿਹੜਾ, ਉਹਨੂੰ ਪੋਸ਼ਣ ਤਾਂ ਨਹੀਂ ਕਹਿੰਦੇ, ਲੇਕਿਨ ਸਾਡੇ ਪਾਚਨ ਕਿਰਿਆ ਦੇ ਵਿੱਚ ਬਹੁਤ ਵੱਡਾ ਰੋਲ ਉਹ ਨਿਭਾਉਂਦਾ ਹੈ, ਉਹ ਹੈਗਾ ਫਾਈਬਰ।
ਜੀ।
ਇਹਨਾਂ ਸਾਰੇ ਹੀ ਫਲਾਂ ਦੇ ਜਿਹੜੇ ਬਾਹਰੀ ਛਿਲਕੇ ਹੁੰਦੇ ਨੇ, ਖਾਸ ਕਰਕੇ ਕੁਝ ਫਲ ਐਸੇ ਨੇ ਜਿਨ੍ਹਾਂ ਨੂੰ ਛਿੱਲ ਕੇ ਖਾਣਾ ਹੁੰਦਾ, ਜਿਵੇਂ ਸੰਤਰਾ ਹੋ ਗਿਆ, ਹਾਂਜੀ, ਕੇਲਾ ਹੋ ਗਿਆ, ਜਾਂ ਫਿਰ ਪਪੀਤਾ ਹੋ ਗਿਆ, ਖਰਬੂਜਾ ਹੋ ਗਿਆ, ਤਰਬੂਜ ਹੋ ਗਿਆ, ਇਹ ਛਿੱਲ ਕੇ ਖਾਣੇ ਹੁੰਦੇ ਨੇ।
ਕੇਲਾ ਹੋ ਗਿਆ,
ਲੇਕਿਨ ਬਹੁਤ ਸਾਰੇ ਬਾਕੀ ਜਿਹੜੇ ਫਲ ਨੇ, ਉਹਨਾਂ ਨੂੰ ਛਿੱਲ ਕੇ ਨਹੀਂ ਖਾਣਾ ਹੁੰਦਾ, ਜਿਵੇਂ ਸੇਬ ਹੋ ਗਿਆ, ਚੀਕੂ ਹੋ ਗਿਆ, ਆੜੂ ਹੋ ਗਿਆ, ਨਾਸ਼ਪਤੀ ਹੋ ਗਈ, ਇਹਨਾਂ ਨੂੰ ਛਿਲਕੇ ਸਮੇਤ ਖਾਣਾ ਹੁੰਦਾ ਹੈ। ਤੇ ਇਹਨਾਂ ਦੇ ਛਿਲਕੇ ਜਿਹੜੇ ਨੇ ਉਹ ਦੋਨੋਂ ਤਰ੍ਹਾਂ ਦੇ ਫਾਈਬਰ ਨਾਲ ਭਰਪੂਰ ਨੇ, ਚਾਹੇ ਉਹ ਵਾਟਰ ਸੋਲੂਬਲ ਫਾਈਬਰ ਹੈ ਜਿਹੜਾ ਪਾਣੀ 'ਚ ਘੁਲਣ ਵਾਲਾ ਫਾਈਬਰ ਹੈ, ਜਾਂ ਉਹ ਪਾਣੀ 'ਚ ਨਾ ਘੁਲਣ ਵਾਲਾ ਸੋਲਿਡ ਫਾਈਬਰ ਜਿਹਨੂੰ ਕਹਿੰਦੇ ਆ ਉਹ ਹੈ।
ਜੀ।
ਇਹ ਸਾਡੇ ਡਾਈਜੈਸ਼ਨ ਸਿਸਟਮ ਨੂੰ ਕਬਜੀ ਵਰਗੀਆਂ ਬਿਮਾਰੀਆਂ ਤੋਂ ਬਚਾਉਣ ਵਾਸਤੇ ਸਾਨੂੰ, ਠੀਕ ਹੈ। ਫਿਰ ਪੋਸ਼ਕ ਤੱਤਾਂ ਨੂੰ ਕਿਉਂਕਿ ਅਬਜ਼ੌਰਬ ਜਿਹੜਾ ਕਰਨਾ ਹੈ, ਉੱਥੇ ਵੀ ਫਾਈਬਰ ਦਾ ਬੜਾ ਰੋਲ ਹੈ। ਇਹ ਪਾਣੀ ਦੇ ਵਿੱਚ ਇੱਕ ਲੇਸ ਨਹੀਂ ਬਣਨ ਦਿੰਦੇ, ਫਾਈਬਰ ਜਿਹੜੇ ਨੇ ਉਹਨੂੰ ਵਧੀਆ ਰੱਖਦੇ ਨੇ, ਤੇ ਜਿਹੜਾ ਫਲੋ ਅੰਤੜੀਆਂ ਦੇ ਵਿੱਚ ਕਿਸੇ ਵੀ ਖਾਣੇ ਦਾ ਉਹ ਪ੍ਰੋਪਰਲੀ ਹੁੰਦਾ ਹੈ, ਤੇ ਉਹ ਫਾਈਬਰ ਇੱਥੋਂ ਬੜੇ ਚੰਗੇ ਮਿਲਦੇ ਨੇ।
ਜੀ।
ਉਹਨਾਂ ਦੀ ਸਭ ਤੋਂ ਬੈਸਟ ਅਗਰ ਕਿਸੇ ਕੁਆਲਿਟੀ ਦਾ ਫਾਈਬਰ ਮਿਲਦਾ ਤੇ ਉਹ ਉਹਦਾ ਸੋਰਸ ਜਿਹੜੇ ਨੇ ਫਲ ਨੇ। ਔਰ ਸਾਰੇ ਹੀ ਜਿਹੜੇ ਛਿਲਕੇ ਵਾਲੇ ਸਮੇਤ ਖਾਣ ਵਾਲੇ ਫਲ ਨੇ, ਉਹ ਸਾਰਿਆਂ ਦੇ ਵਿੱਚੋਂ ਹੀ ਫਾਈਬਰ ਮਿਲਦਾ ਹੈ।
ਜੀ।
ਹਾਂਜੀ। ਅਗਲੇ ਪੋਸ਼ਕ ਤੱਤਾਂ ਦੀ ਗੱਲ ਕਰੀਏ ਤੇ ਜਿਹੜੇ ਫਲਾਂ ਚੋਂ ਸਾਨੂੰ ਮਿਲਣ ਵਾਲੇ ਨੇ, ਉਹ ਹੈਗੇ ਨੇ ਐਂਟੀਆਕਸੀਡੈਂਟ ਤੱਤ। ਜਿਵੇਂ ਦੱਸਿਆ ਕਿ ਕੁਝ ਤੇ ਵਿਟਾਮਿਨ ਨੇ ਜਿਹੜੇ ਐਂਟੀਆਕਸੀਡੈਂਟ, ਵਿਟਾਮਿਨ ਸੀ ਹੋ ਗਿਆ, ਵਿਟਾਮਿਨ ਏ ਹੋ ਗਿਆ, ਠੀਕ ਹੈ। ਇਹਨਾਂ ਤੋਂ ਇਲਾਵਾ ਜਿਹੜੇ ਫਾਈਟੋਨਿਊਟ੍ਰੀਐਂਟਸ ਮਿਲਦੇ ਨੇ, ਜਿਹੜੀ ਸਾਡੀ ਰੋਗ ਪ੍ਰਤੀਰੋਧਕ ਸ਼ਮਤਾ ਵਾਸਤੇ ਬੜੇ ਚੰਗੇ ਨੇ। ਬਹੁਤ ਸਾਰੇ ਆਈਸੋਫਲੇਵੋਨਸ ਮਿਲਦੇ ਨੇ ਫਲਾਂ ਦੇ ਵਿੱਚੋਂ, ਜਿਹੜੇ ਫਿਰ ਸਾਡੇ ਸਰੀਰ ਵਾਸਤੇ ਬੜੇ ਗੁਣਕਾਰੀ ਨੇ। ਇੱਕ ਚੀਜ਼ ਹੋਰ ਇਹਨਾਂ ਚੋਂ ਮਿਲਦੀ ਹੈਗੀ ਹੈ ਕੁਝ ਮਾਤਰਾ ਦੇ ਵਿੱਚ ਨਾਈਟ੍ਰੇਟਸ।
ਜੀ।
ਤੇ ਨਾਈਟ੍ਰੇਟ ਜਿਹੜੇ ਨੇ ਉਹ ਸਾਡੀ ਸਰੀਰ ਦੇ ਸਾਰੇ ਅੰਗਾਂ ਦੀ ਜਿਹੜੀ ਇਲਾਸਟਿਸਿਟੀ ਹੈ, ਚਾਹੇ ਉਹ ਖੂਨ ਦੀਆਂ ਨਾੜੀਆਂ ਦੀ ਇਲਾਸਟਿਸਿਟੀ ਹੈ, ਚਾਹੇ ਉਹ ਸਾਡੀ ਸਕਿਨ ਦੀ ਹੈ, ਉਹਨੂੰ ਬਣਾਉਣ ਦੇ ਵਿੱਚ, ਮੇਨਟੇਨ ਕਰਨ ਦੇ ਵਿੱਚ ਬੜਾ ਮਦਦ ਕਰਦੇ ਨੇ। ਤੇ ਇਹਨਾਂ ਦਾ ਫਾਇਦਾ ਇਹ ਹੁੰਦਾ ਹੈ ਕਿ ਜਦੋਂ ਇਹ ਨਹੀਂ ਹਾਰਡ ਹੁੰਦੀਆਂ, ਇਹਨਾਂ ਦੀ ਇਲਾਸਟਿਸਿਟੀ, ਫਲੈਕਸੀਬਿਲਿਟੀ ਬਣੀ ਰਹਿੰਦੀ ਹੈ, ਤੇ ਬੀਪੀ ਵਰਗੀਆਂ ਸਮੱਸਿਆ, ਹਾਰਟ ਦੀਆਂ ਸਮੱਸਿਆਵਾਂ ਵੀ ਘਟਦੀਆਂ ਨੇ, ਤੇ ਨਾਲ ਜਿਹੜਾ ਬੁਢਾਪਾ ਛੇਤੀ ਨਹੀਂ ਆਉਂਦਾ ਹਾਂਜੀ, ਝੁਰੜੀਆਂ ਛੇਤੀ ਨਹੀਂ ਆਉਂਦੀਆਂ।
ਜੀ।
ਸੋ ਇਹ ਚੀਜ਼ਾਂ ਵੀ ਇੱਥੋਂ ਸਾਨੂੰ ਮਿਲਦੀਆਂ ਨੇ।
ਹੋਰ ਜਿਹੜੇ ਫਲਾਂ ਚੋਂ ਸਾਨੂੰ ਮਿਲਦੇ ਨੇ, ਉਹ ਮਿਲਦੀ ਹੈ ਮਿਠਾਸ।
ਜੀ।
ਠੀਕ ਹੈ, ਤੇ ਇਹ ਸਾਨੂੰ ਮਿਲਦੀ ਹੈ ਜ਼ਿਆਦਾਤਰ ਫਰੂਕਟੋਜ਼ ਦੇ ਵਿੱਚ, ਠੀਕ ਹੈ, ਤੇ ਥੋੜੀ ਮਾਤਰਾ ਵਿੱਚ ਸ਼ੂਕਰੋਜ਼ ਦੇ ਵਿੱਚ। ਇਹ ਦੋਨੋਂ ਤਰ੍ਹਾਂ ਦੀ ਸ਼ੱਕਰ ਜਿਹੜੀ ਹੈ, ਇਹ ਕਦੇ ਸ਼ੂਗਰ ਪੈਦਾ ਨਹੀਂ ਕਰਦੀ, ਕਿਉਂਕਿ ਜਿਹੜੀ ਸ਼ੂਗਰ ਹੈ, ਗਲੂਕੋਜ਼ ਜਿਹੜੀ ਹੈ, ਇਹ ਖਾਸ ਕਰਕੇ ਅਗਰ ਫਰੂਕਟੋਜ਼ ਦੇ ਰੂਪ ਤੇ ਊਰਜਾ ਪੈਦਾ ਕਰਨ ਵਾਸਤੇ ਬੜੀ ਜ਼ਰੂਰੀ ਹੈ। ਤੇ ਸਾਡੇ ਸਰੀਰ ਨੇ ਕਿਉਂਕਿ ਚੱਲਣਾ ਹੈ, ਕਿਉਂਕਿ ਤਾਕਤ ਹੋਏਗੀ, ਊਰਜਾ ਹੋਏਗੀ ਤਾਂ ਹੀ ਅਸੀਂ ਚੱਲਾਂਗੇ। ਅਗਰ ਬਾਕੀ ਜਿਹੜੀਆਂ ਆਰਟੀਫਿਸ਼ੀਅਲ ਮਿਠਾਸ ਨੇ, ਜਿਵੇਂ ਖੰਡ ਹੈ ਜਾਂ ਇਹੋ ਜਿਹੀਆਂ ਚੀਜ਼ਾਂ ਨੇ, ਉਹਨਾਂ ਤੋਂ ਸਾਨੂੰ ਗਲੂਕੋਜ਼ ਤੇ ਮਿਲਦਾ ਹੈ, ਲੇਕਿਨ ਨਾਲ ਨੁਕਸਾਨ ਵੀ ਬੜੇ ਨੇ।
ਜੀ।
ਲੇਕਿਨ ਇਹਦੇ ਫਲ ਜਿਹੜੇ ਨੇ, ਇਹਨਾਂ ਚੋਂ ਮਿਲਣ ਵਾਲੀ ਮਿਠਾਸ ਦਾ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਸਾਨੂੰ ਨਹੀਂ ਮਿਲਦਾ। ਸੋ ਇਹ ਸਾਰੇ ਪੋਸ਼ਕ ਤੱਤ ਜਿਹੜੇ ਨੇ ਸਾਨੂੰ, ਇਹਨਾਂ ਦਾ ਸੋਰਸ ਜਿਹੜਾ ਉਹ ਫਲ ਨੇ। ਸੋ ਊਰਜਾ ਵੀ ਆ ਗਈ, ਸਾਡੇ ਸਰੀਰ ਦਾ ਡਿਫੈਂਸ ਵੀ ਆ ਗਿਆ, ਸਾਡੇ ਸਰੀਰ ਦੇ ਬਣਨ ਦੇ ਵਿੱਚ ਵੀ ਜਿਹੜੀ ਐਂਜ਼ਾਈਮ ਬਣਨੇ ਨੇ ਜਾਂ ਸਾਡੇ ਹਾਰਮੋਨਸ ਬਣਨੇ ਨੇ, ਉੱਥੇ ਵੀ ਇਹਨਾਂ ਦਾ ਰੋਲ ਆ ਗਿਆ। ਸੋ ਇਹ ਮਹੱਤਵਪੂਰਨ ਰੋਲ ਸਾਡੇ ਸਰੀਰ ਦੇ ਵਿੱਚ ਫਲਾਂ ਦਾ ਹੈਗਾ।
ਜੀ। ਸੋ ਸਰ ਜੀ, ਸਾਨੂੰ ਇਹ ਦੱਸੋ ਕਿ ਫਲਾਂ ਨੂੰ ਖਾਣ ਦਾ ਸਹੀ ਸਮਾਂ ਕੀ ਹੈ, ਨਾਲ ਹੀ ਉਹ ਖਾਸ ਤਰੀਕਾ ਜਿਹਦੇ ਨਾਲ ਫਲਾਂ ਤੋਂ ਮਿਲਣ ਵਾਲੇ ਪੋਸ਼ਕ ਤੱਤਾਂ ਦਾ ਵੱਧ ਤੋਂ ਵੱਧ ਲਾਭ ਲਿਆ ਜਾ ਸਕਦਾ ਹੈ।
ਜੀ, ਬੜਾ ਮਹੱਤਵਪੂਰਨ ਹੈ ਜੀ। ਅੱਜ ਦੀ ਸਮਾਰਟ ਲਾਈਫ ਜਿਹੜੀ ਹੈਗੀ ਹੈ ਸਾਡੀ, ਇਹਦੇ ਵਿੱਚ ਇਹ ਜਾਣਨਾ ਕਿ ਅਸੀਂ ਕਿਸੇ ਵੀ ਚੀਜ਼ ਦਾ, ਜਿਹੜੇ ਸਾਡੇ ਕੁਦਰਤ ਨੇ ਸਾਧਨ ਦਿੱਤੇ ਨੇ, ਅਸੀਂ ਮੈਕਸਿਮਮ ਫਾਇਦਾ ਕਿਵੇਂ ਲੈ ਸਕਦੇ ਹਾਂ, ਕਿਉਂਕਿ ਜ਼ਿੰਦਗੀ ਤੇ ਅੱਜ ਕੱਲ੍ਹ ਸਮਾਰਟ ਹੈਗੀ ਹੈ। ਅਸੀਂ ਮਸ਼ੀਨੀਕਰਨ ਕਰ ਚੁੱਕੇ ਹਾਂ, ਮਿਹਨਤ ਸਾਡੇ ਕੋਲ ਘਟ ਚੁੱਕੀ ਹੈ, ਤੇ ਜਦੋਂ ਮਿਹਨਤ ਘੱਟ ਹੀ ਹੋਈ ਹੈ ਤੇ ਸਾਡੀ ਭੁੱਖ ਘਟ ਗਈ ਹੈ।
ਜੀ।
ਇੱਕ ਵੱਡਾ ਚੈਲੰਜ ਬਣ ਗਿਆ ਕਿ ਅਸੀਂ ਘੱਟ ਭੁੱਖ ਦੇ ਵਿੱਚ ਸਰੀਰ ਦਾ ਪੋਸ਼ਣ ਕਿਵੇਂ ਪੂਰਾ ਕਰੀਏ।
ਜੀ।
ਸੋ ਉਹਦੇ ਵਾਸਤੇ ਥੋੜ੍ਹੀਆਂ ਕੁਝ ਸਮਾਰਟ ਤਰੀਕੇ ਵਰਤਣਾ ਕਿ ਕਿਹੜੇ ਸਮਾਂ ਆ ਜਿੱਥੇ ਅਸੀਂ ਵਿਟਾਮਿਨ ਨੂੰ ਯੂਜ਼ ਕਰੀਏ ਤੇ ਸਰੀਰ 'ਚ ਪਾਈਏ ਤੇ ਸਭ ਤੋਂ ਵੱਧ ਫਾਇਦਾ ਮਿਲੇ, ਤੇ ਨਾਲ ਦੀ ਕਿਹੜੇ ਤਰੀਕੇ ਨਾਲ ਖਾਈਏ ਜਾਂ ਇਸ ਤੋਂ ਕਿਵੇਂ ਅਸੀਂ ਮੈਕਸਿਮਮ ਫਾਇਦਾ ਲਈਏ, ਇਹ ਜਾਣਨਾ, ਕਿਉਂਕਿ ਭੁੱਖ ਤੁਸੀਂ ਅਜੇ ਜਾਣ ਬੁੱਝ ਕੇ ਵਧਾ ਨਹੀਂ ਸਕਦੇ।
ਜੀ।
ਠੀਕ ਹੈ, ਸੋ ਉਹਦੇ ਵਾਸਤੇ ਜਿਹੜਾ ਟਾਈਮਿੰਗ ਹੈ, ਸਭ ਤੋਂ ਬੈਸਟ ਬ੍ਰੇਕਫਾਸਟ ਜਿਹੜਾ ਨਾ, ਜਿਹਨੂੰ ਅਸੀਂ ਨਾਸ਼ਤਾ ਕਹਿੰਦੇ ਆ, ਉਹ ਫਲਾਂ ਦਾ ਹੋਣਾ ਚਾਹੀਦਾ ਹੈ।
ਜੀ।
ਕਿਉਂਕਿ ਜਿਹੜੇ ਮੇਜਰ ਹੈਗੇ ਨੇ, ਇਹਦੇ ਚੋਂ ਮਿਲਦੇ ਨੇ ਵਿਟਾਮਿਨਸ, ਔਰ ਮੈਂ ਜਿਵੇਂ ਦੱਸਿਆ ਪਹਿਲਾਂ ਹੀ ਕਿ ਵਿਟਾਮਿਨ ਸੀ ਖਾਸ ਕਰਕੇ ਹਰ ਇੱਕ ਫਲ ਦੇ ਵਿੱਚੋਂ ਮਿਲਦਾ ਹੈ। ਤੇ ਵਿਟਾਮਿਨ ਸੀ ਸਾਡਾ ਸਰੀਰ ਜਿਹੜਾ ਹੈ, ਇਹਦੇ ਚ ਸਭ ਤੋਂ ਵੱਧ ਕੀ ਹੈ? ਪਾਣੀ। ਤੇ ਪਾਣੀ ਚ ਘੁਲਣ ਵਾਲੀਆਂ ਜਿੰਨੀਆਂ ਵੀ ਚੀਜ਼ਾਂ ਨੇ, ਜਿੰਨੀਆਂ ਵੀ ਅਸ਼ੁੱਧੀਆਂ ਨੇ, ਉਹਨਾਂ ਨੂੰ ਜਿਹੜਾ ਨਿਊਟਰਲਾਈਜ਼ ਕਰਨਾ ਹੈ, ਖਤਮ ਕਰਨਾ ਹੈ, ਉਹ ਵਿਟਾਮਿਨ ਸੀ ਨੇ ਕਰਨਾ ਹੈ।
ਵਿਟਾਮਿਨ ਸੀ ਨੇ ਕਰਨਾ।
ਹਾਂਜੀ। ਸੋ ਅਗਰ ਸਵੇਰੇ ਸਵੇਰੇ ਹੀ ਜਦੋਂ ਅਸੀਂ ਸੁੱਤੇ ਉੱਠਦੇ ਹਾਂ, ਉਸ ਤੋਂ ਬਾਅਦ ਠੀਕ ਹੈ ਥੋੜਾ ਸੈਰ ਕਰਕੇ ਆਏ, ਪਾਣੀ ਪਹਿਲਾਂ ਪੀਤਾ, ਫਿਰ ਮੈਂ ਹਮੇਸ਼ਾ ਕਹਿੰਦਾ ਕਿ ਥੋੜੇ ਪੱਤੇ ਜ਼ਰੂਰ, ਹਰੇ ਪੱਤੇ ਜਿਹੜੇ ਨੇ ਸੀਜ਼ਨ ਦੇ ਅਨੁਸਾਰ ਉਪਲਬਧ, ਉਹਨਾਂ ਨੂੰ ਜ਼ਰੂਰ ਖਾਓ ਤੇ ਫਿਰ ਸੈਰ ਕਰਨ ਜਾਓ। ਤੇ ਸੈਰ ਕਰਕੇ ਜਦੋਂ ਤੁਸੀਂ ਆਉਂਦੇ ਹੋ, ਥੋੜੀ ਐਕਸਰਸਾਈਜ਼ ਕਰਕੇ, ਤੇ ਆ ਕੇ ਜਿਹੜਾ ਬ੍ਰੇਕਫਾਸਟ ਕਰਨਾ ਨਾ, ਉਹ ਫਰੂਟ ਦਾ ਕਰੋ।
ਜੀ।
ਕਿਉਂਕਿ ਜਦੋਂ ਫਰੂਟ ਦੇ ਨਾਲ ਤੁਸੀਂ ਤੁਹਾਡੇ ਸਰੀਰ ਦੇ ਵਿੱਚ ਇਹ ਸਾਰੇ ਵਿਟਾਮਿਨ, ਮਿਨਰਲ ਤੇ ਐਂਜ਼ਾਈਮ ਚਲੇ ਜਾਣਗੇ, ਤੇ ਉਹਦਾ ਫਾਇਦਾ ਇਹ ਹੋਣ ਵਾਲਾ ਆ ਕਿ ਇੱਕ ਤੇ ਉਸ ਵੇਲੇ ਤੁਹਾਨੂੰ ਜਿਹੜੀ ਊਰਜਾ ਤੁਸੀਂ ਖਤਮ ਕੀਤੀ ਹੈ, ਜਿਹੜਾ ਵੀ ਅੰਦਰ ਖਾਲੀ ਕੀਤਾ ਹੈ, ਹੁਣ ਤੁਸੀਂ ਐਕਸਰਸਾਈਜ਼ ਜਦੋਂ ਕਰਕੇ ਆਏ ਹੋ, ਰਾਤ ਦਾ ਕੁਝ ਖਾਧਾ ਨਹੀਂ ਸੀਗਾ, ਤੇ ਉਹ ਤੁਹਾਡੇ ਅੰਤੜੀਆਂ ਨੂੰ ਇੱਕ ਆਈਡੀਅਲ ਐਨਵਾਇਰਮੈਂਟ ਦੇ ਦਿੰਦਾ ਹੈ।
ਜੀ।
ਫਲ ਜਿਹੜਾ ਹੈ, ਇਹਦੀ ਜਿਹੜੇ ਜਿੰਨੇ ਵੀ ਪੋਸ਼ਕ ਤੱਤ ਗਿਣੇ ਨੇ ਅਸੀਂ, ਉਹ ਸਾਰੇ ਇੱਕ ਆਈਡੀਅਲ ਐਨਵਾਇਰਮੈਂਟ ਪਚਣ ਵਾਸਤੇ। ਦੂਸਰਾ, ਵਿਟਾਮਿਨ ਸੀ ਦਾ ਇੱਕ ਵੱਡਾ ਫਾਇਦਾ, ਹੁਣ ਜਦੋਂ ਤੁਸੀਂ ਪ੍ਰੋਟੀਨ ਵਾਲੀ ਡਾਈਟ ਲੈਣੀ ਹੈ ਤੇ ਉਹਨੂੰ ਅਬਜ਼ੌਰਬ ਹੋਣ, ਉਹਨੂੰ ਪ੍ਰੋਸੈਸ ਹੋਣ ਦੇ ਵਿੱਚ ਵਿਟਾਮਿਨ ਸੀ ਦਾ ਬੜਾ ਹੀ ਵੱਡਾ ਰੋਲ ਹੈ। ਹੁਣ ਭੁੱਖ ਘੱਟ ਹੈ ਤੇ ਉਹਦੇ ਚ ਅਸੀਂ ਪ੍ਰੋਟੀਨ ਵੀ ਪੂਰਾ ਕਰਨਾ ਹੈ।
ਜੀ।
ਤੇ ਪ੍ਰੋਟੀਨ ਜਦੋਂ ਵਿਟਾਮਿਨ ਸੀ ਤੁਹਾਡੇ ਪੇਟ 'ਚ ਪਹਿਲਾਂ ਹੀ ਹੋਵੇ, ਮੈਂ ਹਮੇਸ਼ਾ ਇੱਕ ਐਗਜ਼ਾਮਪਲ ਨਾਲ ਇਹਨੂੰ ਸਮਝਾਉਣਾ ਕਿ ਇੱਕ ਛੋਟਾ ਬੱਚਾ ਨਾ, ਜਿਹੜਾ ਦੁੱਧ ਪੀਂਦਾ ਬੱਚਾ, ਕਈ ਵਾਰੀ ਦੁੱਧ ਕੱਢ ਦਿੰਦਾ ਹੈ। ਤੇ ਉਹ ਦੁੱਧ ਜੇ ਤੇ ਫੁੱਟਿਆ ਨਿਕਲੇ ਤੇ ਫੇਰ ਸਮਝਦਾਰ ਮਾਂ ਜਾਂ ਸਮਝਦਾਰ ਘਰ ਦੀ ਕੋਈ ਵੀ ਜਿਹੜੀ ਲੇਡੀਜ਼ ਹੁੰਦੀਆਂ ਨੇ ਵੱਡੀਆਂ ਬਜ਼ੁਰਗ, ਉਹ ਦੱਸਦੀ ਕੋਈ ਗੱਲ ਨਹੀਂ, ਇਹਨੂੰ ਕੱਢ ਦਿੱਤਾ ਤਾਂ ਕੋਈ ਨਹੀਂ, ਬਿਲਕੁਲ ਠੀਕ ਹੈ। ਲੇਕਿਨ ਉਹ ਦੁੱਧ ਜੇ ਫੁੱਟਿਆ ਨਾ ਨਿਕਲੇ ਤੇ ਫੇਰ ਉਹ ਚਿੰਤਿਤ ਹੁੰਦੀਆਂ ਨੇ, ਉਹ ਕਹਿੰਦੀਆਂ ਨਹੀਂ, ਇਹਨੂੰ ਸਮੱਸਿਆ ਕੋਈ।
ਜੀ।
ਹਾਂਜੀ। ਸੋ ਉਹ ਜਿਹੜਾ ਦੁੱਧ ਫੁੱਟਿਆ ਨਿਕਲਦਾ ਹੈ, ਹੁਣ ਤੁਸੀਂ ਬਾਹਰ ਦੇਖੋ ਕਿ ਜਦ ਵੀ ਅਸੀਂ ਦੁੱਧ ਨੂੰ ਫੁਟਾਉਣਾ ਹੁੰਦਾ ਹੈ ਤੇ ਕੀ ਪਾਉਂਦੇ ਆ ਉਹਦੇ ਵਿੱਚ? ਨਿੰਬੂ।
ਜੀ।
ਤੇ ਨਿੰਬੂ ਦੇ ਵਿੱਚ ਕੀ ਹੈ ਜਿਹੜਾ ਦੁੱਧ ਨੂੰ ਫੁਟਾਉਂਦਾ ਹੈ?
Vitamin C.
Vitamin C. ਉਹ ਜਿਹੜਾ ਫੁੱਟਿਆ ਦੁੱਧ ਬੱਚੇ ਦਾ ਨਿਕਲਦਾ ਹੈ, ਉਹ ਸੰਕੇਤ ਹੈਗਾ ਹੈ ਕਿ ਵਿਟਾਮਿਨ ਸੀ ਨੇ ਆਪਣਾ ਕੰਮ ਕੀਤਾ ਤੇ ਉਹ ਦੁੱਧ ਜਿਹੜਾ ਸੀ ਅੱਗੇ ਉਹ ਪ੍ਰੋਸੈਸ ਹੋਣਾ ਸ਼ੁਰੂ ਹੋ ਗਿਆ। ਪ੍ਰੋਸੈਸਿੰਗ ਕੀ ਹੈ ਕਿ ਜਿਹੜਾ ਪ੍ਰੋਟੀਨ ਸੀ ਉਹਦੇ ਵਿੱਚ, ਉਹ ਅਮੀਨੋ ਐਸਿਡ ਵਿੱਚ ਟੁੱਟਣ ਲੱਗ ਪਿਆ।
ਜੀ।
ਇਸ ਕਰਕੇ ਦੁੱਧ ਫੁੱਟਿਆ। ਸੋ ਜਦੋਂ ਤੁਹਾਡੇ ਸਰੀਰ 'ਚ ਵਿਟਾਮਿਨ ਸੀ ਪੂਰਾ ਹੈਗਾ, ਫਲਾਂ ਤੋਂ ਤੁਸੀਂ ਪਹਿਲਾਂ ਪਾਇਆ, ਤੇ ਫਿਰ ਉਸ ਤੋਂ ਬਾਅਦ ਜਿਹੜੀ ਹੈਵੀ ਡਾਈਟ ਸਭ ਤੋਂ ਹੁੰਦੀ ਹੈ, ਉਹ ਹੁੰਦਾ ਪ੍ਰੋਟੀਨ, ਜਿਹਨੂੰ ਪਚਣ ਦੇ ਵਿੱਚ ਵੀ ਟਾਈਮ ਲੱਗਦਾ। ਤੇ ਉਸ ਤੋਂ ਬਾਅਦ ਜੇ ਤੁਸੀਂ ਪ੍ਰੋਟੀਨ ਡਾਈਟ ਲੈਂਦੇ ਹੋ ਤੇ ਉਹਦਾ ਯੂਟਿਲਾਈਜੇਸ਼ਨ ਵੀ ਕਈ ਗੁਣਾ ਚੰਗਾ, ਉਹਦੀ ਪਚਣ ਦੀ ਰਫ਼ਤਾਰ ਤੇਜ਼ ਹੋ ਜਾਂਦੀ ਹੈ ਤੇ ਉਹਦਾ ਇਸਤੇਮਾਲ ਬਾਡੀ ਦੇ ਵਿੱਚ ਬਹੁਤ ਪ੍ਰੋਪਰ ਹੋ ਜਾਂਦਾ ਤੇ ਤੁਸੀਂ ਥੋੜੇ ਖਾਣੇ ਚੋਂ ਵੀ ਇੱਕ ਚੰਗਾ ਪ੍ਰੋਟੀਨ ਸਰੀਰ ਨੂੰ ਦੇ ਲੈਂਦੇ ਹੋ।
ਜੀ।
ਹਾਂਜੀ। ਸੋ ਇੱਕ ਦੂਜੇ ਨਾਲ ਕੰਬੀਨੇਸ਼ਨ ਜਿਹੜਾ ਹੈ ਵਿਟਾਮਿਨ ਦਾ ਤੇ ਪ੍ਰੋਟੀਨ ਦਾ, ਇਹ ਬੜਾ ਹੀ ਕਮਾਲ ਦਾ ਹੈ।
ਜੀ।
ਸੋ ਸਮਾਰਟ ਤਰੀਕੇ ਨਾਲ ਚੱਲਣਾ। ਫਰੂਟ ਜਿਹੜੇ ਨੇ ਉਹ ਹਮੇਸ਼ਾ ਮੇਰੀ ਰਿਕਮੈਂਡੇਸ਼ਨ ਜਿਹੜੀ ਦੀ ਕਿ ਬ੍ਰੇਕਫਾਸਟ ਦੇ ਵਿੱਚ ਖਾਓ, ਉਸ ਤੋਂ ਬਾਅਦ ਦਿਨੇ ਜਿਹੜੇ ਨੇ ਦੋ ਕੰਬੀਨੇਸ਼ਨ ਤੁਸੀਂ ਜ਼ਿੰਦਗੀ 'ਚ ਬਣਾਓ, ਇੱਕ ਹੈ ਪ੍ਰੋਟੀਨ ਦਾ ਤੇ ਵਿਟਾਮਿਨ ਦਾ, ਤੇ ਦੂਸਰਾ ਹੈ ਮਿਨਰਲਸ ਔਰ ਜਿਹੜਾ ਹੈ ਕਾਰਬੋਹਾਈਡਰੇਟਸ ਦਾ। ਕਾਰਬੋਹਾਈਡਰੇਟਸ ਦਾ ਮਿਨਰਲ ਯਾਨੀ ਕਿ ਸਬਜ਼ੀਆਂ ਦੇ ਨਾਲ ਬੜਾ ਅੱਛਾ ਮੇਲ ਹੈ। ਜਿਹੜੇ ਅਨਾਜ ਖਾਣੇ ਨੇ ਉਹ ਸਬਜ਼ੀਆਂ ਦੇ ਨਾਲ ਖਾਈਏ, ਤੇ ਜਿਹੜੀਆਂ ਪ੍ਰੋਟੀਨ ਹੈ ਉਹ ਤੋਂ ਪਹਿਲਾਂ ਅਸੀਂ ਫਰੂਟਸ ਖਾਈਏ। ਸੋ ਇਹ ਸਮਾਰਟ ਤਰੀਕਾ ਜਿਹੜਾ ਹੈ। ਦੂਸਰਾ, ਹੁਣ ਫਲਾਂ ਤੋਂ ਵੱਧ ਤੋਂ ਵੱਧ ਵਿਟਾਮਿਨ ਲੈਣੇ ਆ ਤੇ ਫਿਰ ਸਾਨੂੰ ਇਹ ਬੜਾ ਜ਼ਰੂਰੀ ਹੈ ਕਿ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਕਿਹੜੇ ਫਲਾਂ ਦੇ ਵਿੱਚ ਪੋਸ਼ਣ ਅੰਦਰ ਦੀ ਤਰਫ ਹੈ ਤੇ ਕਿਹੜੇ ਫਲਾਂ ਦੇ ਵਿੱਚ ਪੋਸ਼ਣ ਜਿਹੜਾ ਬਾਹਰ ਛਿਲਕੇ ਦੀ ਤਰਫ ਹੈ।
ਜੀ।
ਕੁਦਰਤ ਨੇ ਦੇਖੋ ਜਿਹੜੇ ਫਰੂਟ ਬਣਾਏ ਨੇ ਨਾ, ਜ਼ਿਆਦਾਤਰ ਫਰੂਟ ਜਿਹੜੇ ਨੇ, ਤੁਸੀਂ ਸੇਬ ਦਾ ਦੇਖੋ ਤੇ ਛਿਲਕੇ ਦੇ ਜਸਟ ਥੱਲੇ ਉਹਦੀ ਜ਼ਿਆਦਾ ਮਿਠਾਸ ਹੈ।
ਲੇਕਿਨ ਦੂਜੇ ਪਾਸੇ ਜੇ ਤੁਸੀਂ ਖਰਬੂਜਾ ਦੇਖੋ ਤਾਂ ਉਹਦੇ ਛਿਲਕੇ ਲਾਗੇ ਮਿਠਾਸ ਬਹੁਤ ਘੱਟ ਹੈ, ਲੇਕਿਨ ਉਹਦੇ ਅੰਦਰਲੇ ਪਾਸੇ ਮਿਠਾਸ ਜ਼ਿਆਦਾ, ਜਿੱਥੇ ਉਹਦੇ ਬੀਜ ਨੇ।
ਜੀ।
ਇਹਦਾ ਮਤਲਬ ਉਹਨੇ ਸਿਗਨਲ ਦੇ ਦਿੱਤਾ ਕਿ ਜਿਹੜਾ ਖਰਬੂਜਾ, ਉਹਦੇ ਚ ਨਿਊਟ੍ਰੀਸ਼ਨ ਯਾਨੀ ਕਿ ਪੋਸ਼ਕ ਸਾਰੇ ਵਿਟਾਮਿਨ ਮਿਨਰਲ ਉਹ ਅੰਦਰ ਦੀ ਤਰਫ ਜ਼ਿਆਦਾ ਨੇ, ਛਿਲਕੇ 'ਚ ਘੱਟ ਨੇ।
ਜੀ।
ਤੇ ਜਿਹੜਾ ਸੇਬ ਹੈ, ਉਹਦੇ 'ਚ ਉਹ ਛਿਲਕੇ ਦੀ ਤਰਫ ਨੇ ਜ਼ਿਆਦਾ। ਸੋ ਸਾਨੂੰ ਜਦੋਂ ਅਸੀਂ ਇਹ ਪਛਾਣ ਕਰ ਲਾਂਗੇ ਕਿ ਕਿਹੜੇ ਫਲਾਂ ਦੇ ਵਿੱਚ ਛਿਲਕਿਆਂ ਦੀ ਤਰਫ ਪੋਸ਼ਣ ਜ਼ਿਆਦਾ ਆ ਤੇ ਅੰਦਰ ਘੱਟ ਹੈ, ਤੇ ਉਹਨਾਂ ਦਾ ਮਤਲਬ ਹੈ ਕਿ ਛਿਲਕੇ ਇਹਨਾਂ ਦੇ ਵੇਸਟ ਨਹੀਂ ਕਰਨੇ।
ਜੀ।
ਸੋ ਅਸੀਂ ਐਸੇ ਜਿੰਨੇ ਵੀ ਫਲ ਨੇ, ਜਿੰਨੇ ਵੀ ਸੇਬ ਆ ਗਿਆ, ਬੇਰ ਆ ਗਿਆ, ਚੀਕੂ ਹੋ ਗਿਆ, ਆੜੂ ਹੋ ਗਿਆ, ਨਾਸ਼ਪਤੀ ਆ ਗਈ, ਠੀਕ ਹੈ, ਇਹ ਸਾਰੇ ਹੀ ਫਲ ਜਿਹੜੇ ਨੇ, ਆਲੂ ਬੁਖਾਰਾ ਆ ਗਿਆ, ਇਹਨਾਂ ਦੇ ਛਿਲਕੇ, ਅੰਗੂਰ ਆ ਗਿਆ, ਇਹਨਾਂ ਦੇ ਛਿਲਕੇ ਨਹੀਂ ਲਾਣੇ, ਇਹਨਾਂ ਨੂੰ ਛਿਲਕਿਆਂ ਸਮੇਤ ਹੀ ਖਾਣਾ ਹੈ।
ਜੀ।
ਤੇ ਤੁਹਾਨੂੰ ਮੈਕਸਿਮਮ ਨਿਊਟ੍ਰੀਸ਼ਨ ਮਿਲੇਗਾ ਉੱਥੋਂ। ਤੇ ਜਿਹੜੇ ਦੂਸਰੇ ਫਲ ਨੇ ਜਿਨ੍ਹਾਂ ਦੇ ਪੋਸ਼ਣ ਅੰਦਰਲੇ ਪਾਸੇ, ਜਿਵੇਂ ਤਰਬੂਜ ਹੈ, ਖਰਬੂਜਾ ਆ, ਪਪੀਤਾ ਆ, ਠੀਕ ਹੈ ਜੀ, ਇਹਨਾਂ ਦਾ ਹਮੇਸ਼ਾ ਪੋਸ਼ਣ ਅੰਦਰਲੇ ਪਾਸੇ ਹੁੰਦਾ, ਇਹਨਾਂ ਦੇ ਛਿਲਕੇ ਹਟਾਣੇ ਨੇ।
ਜੀ।
ਠੀਕ ਹੈ। ਸੋ ਅਗਰ ਇਸ ਤਰ੍ਹਾਂ ਅਸੀਂ ਸਮਾਰਟ ਤਰੀਕੇ ਨਾਲ ਸਮਝ ਕੇ ਫੇਰ ਫਲਾਂ ਨੂੰ ਖਾਵਾਂਗੇ ਤੇ ਵੱਧ ਤੋਂ ਵੱਧ ਪੋਸ਼ਣ ਅਸੀਂ ਉਹਨਾਂ ਤੋਂ ਲਵਾਂਗੇ। ਤੇ ਨਾਲ ਹੀ ਇਹ ਕਿ ਜਿਹੜੀ ਸਪੋਰਟ ਕਰਨ ਵਾਲੀ ਨਿਊਟ੍ਰੀਐਂਟਸ ਨੇ, ਜਿਹੜੇ ਇੱਕ ਦੂਜੇ ਨੂੰ ਅਬਜ਼ੌਰਬ ਹੋਣ 'ਚ ਮਦਦ ਕਰਦੇ ਨੇ, ਫਲਾਂ ਦੇ ਬਾਅਦ 'ਚ ਜਿਹੜੇ ਪ੍ਰੋਟੀਨ ਵਾਲੀਆਂ ਚੀਜ਼ਾਂ ਲੈਣੀਆਂ ਜਿਹੜੀਆਂ, ਉਹ ਬੈਸਟ ਕੰਬੀਨੇਸ਼ਨ ਬਣ ਜਾਂਦਾ।
ਜੀ।
ਸੋ ਫਰੂਟ ਖਾ ਲਓ ਸਵੇਰੇ, ਨਾਸ਼ਤਾ ਫਰੂਟਸ ਦਾ ਕਰ ਲਓ ਤੇ 2 ਘੰਟੇ ਬਾਅਦ ਫਿਰ ਪ੍ਰੋਟੀਨ ਡਾਈਟ ਜਿਹੜੀ ਹੈ ਤਗੜੀ ਜਿਹੀ ਉਹ ਲਓ, ਤੇ ਉਹਨਾਂ ਦੋਨਾਂ ਦਾ ਦੇਖੋ ਫਿਰ ਅਬਜ਼ੌਰਪਸ਼ਨ ਤੇ ਤੁਹਾਨੂੰ ਕਦੇ ਵੀ ਨਾ ਪ੍ਰੋਟੀਨ ਦੀ ਘਾਟ ਹੋਏਗੀ ਤੇ ਨਾ ਕਦੇ ਵਿਟਾਮਿਨ ਮਿਨਰਲਸ ਦੀ ਘਾਟ ਹੋਏਗੀ। ਸੋ ਬਹੁਤ ਹੀ ਅੱਛੀ ਇੱਕ ਤੰਦਰੁਸਤ ਜ਼ਿੰਦਗੀ ਜਿਹੜੀ ਹੈ ਉਹ ਤੁਹਾਨੂੰ ਪ੍ਰੋਵਾਈਡ ਕਰਵਾ ਦਿੰਦੇ ਨੇ। ਸੋ ਇਹ ਸਹੀ ਸਮਾਂ ਜਿਹੜਾ ਹੈ ਤੇ ਇਸ ਤਰ੍ਹਾਂ ਥੋੜਾ ਜਿਹਾ ਸਮਾਰਟ ਤਰੀਕਾ। ਹਾਂ, ਇੱਕ ਚੀਜ਼ ਜ਼ਰੂਰ ਕਹਾਂਗਾ ਕਿ ਫਲਾਂ ਦੇ ਉੱਤੇ ਖਾਸ ਕਰਕੇ ਜਿਹੜੇ ਫਲ ਛਿਲਕਿਆਂ ਸਮੇਤ ਤੁਸੀਂ ਖਾਣੇ ਨੇ, ਉਹਨਾਂ ਨੂੰ ਡੀਟੌਕਸੀਫਾਈ ਜ਼ਰੂਰ ਕਰੋ, ਕਿਉਂਕਿ ਛਿਲਕੇ ਲੱਥਣੇ ਹੀ ਉਹਨਾਂ ਦੇ ਉਦੋਂ ਸ਼ੁਰੂ ਹੋਏ ਸੀ ਜਦੋਂ ਅਸੀਂ ਜ਼ਹਿਰ ਪਾਉਣੇ ਸ਼ੁਰੂ ਕੀਤੇ।
ਜੀ।
ਉੱਤੇ ਸਪਰੇਵਾਂ ਵੀ ਹੋਈਆਂ ਤੇ ਸਿੱਧੀਆਂ ਛਿਲਕੇ ਦੇ ਉੱਤੇ ਨੇ। ਜੇ ਕੋਈ ਪ੍ਰੀਜ਼ਰਵੇਟਿਵ ਲਾਇਆ ਕਿਸੇ ਨੇ ਉਹਨੂੰ ਪ੍ਰੀਜ਼ਰਵ ਰੱਖਣ ਲਈ, ਤੇ ਉਹ ਵੀ ਉਸ ਛਿਲਕੇ ਦੇ ਉੱਤੇ ਹੀ ਹੈ।
ਜੀ।
ਸੋ ਇਹਨਾਂ ਫਲਾਂ ਨੂੰ ਡੀਟੌਕਸੀਫਾਈ ਕਰਨਾ ਬੇਹੱਦ ਜ਼ਰੂਰੀ ਹੈ। ਬਹੁਤ ਸਾਰੇ ਐਸੇ ਕਲੀਨਰ ਆਉਂਦੇ ਨੇ ਆਰਗੈਨਿਕ ਜਿਹੜੇ ਨੇ, ਸਿੰਥੈਟਿਕ ਕਲੀਨਰ ਕਦੇ ਨਾ ਵਰਤੋ, ਆਰਗੈਨਿਕ ਜਿਹੜਾ ਪਲਾਂਟ ਬੇਸਡ ਮਟੀਰੀਅਲ ਦੇ ਬਣੇ ਹੁੰਦੇ ਨੇ, ਜਿਹੜੇ ਇੱਕ ਖਤਰਨਾਕ ਜਿਹੜੇ ਤੱਤ ਹੁੰਦੇ ਨੇ ਉਹਨਾਂ ਨੂੰ ਜੜ੍ਹ ਤੋਂ ਪੁੱਟ ਦਿੰਦੇ ਨੇ। ਤੇ ਅਗਰ ਉਹਨਾਂ ਨੂੰ ਤੁਸੀਂ ਇਸਤੇਮਾਲ ਕਰਕੇ ਇਹਨਾਂ ਨੂੰ ਡੀਟੌਕਸੀਫਾਈ ਪਹਿਲਾਂ ਕਰ ਲੈਂਦੇ ਹੋ ਤੇ ਫਿਰ ਖਾਂਦੇ ਹੋ, ਤਾਂ ਤੁਹਾਨੂੰ ਛਿਲਕੇ ਵੇਸਟ ਕਰਨ ਦੀ ਲੋੜ ਨਹੀਂ, ਵੱਧ ਤੋਂ ਵੱਧ ਪੋਸ਼ਣ ਇਹ ਤੋਂ ਲੈ ਸਕਦੇ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਫਲਾਂ ਤੋਂ ਮਿਲਣ ਵਾਲੇ ਪੋਸ਼ਕ ਤੱਤਾਂ ਦਾ ਵੱਧ ਤੋਂ ਵੱਧ ਲਾਭ ਕਿਵੇਂ ਲਿਆ ਜਾ ਸਕਦਾ ਹੈ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।